ਮੈਂ ਨਹੀਂ ਅੱਜ ਬਚਦਾ, ਅੱਜ ਮੈਂ ਨਹੀਂ ਬਚਦਾ। ਹੁਣ ਤਾਂ ਆਹ ਰੱਸੀ ਵੀ ਮੈਨੂੰ ਕਹਿਣ ਲੱਗ ਗਈ ਵੀ ਦਿੱਲੀ ਮੈਨੂੰ ਆਪਦੇ ਗਲੇ 'ਚ ਪਾ ਲੈ, ਵੀ ਦਿੱਲੀ ਮੈਨੂੰ ਆਪਦੇ ਗਲੇ 'ਚ ਪਾ ਲੈ ਤੇ ਦਰਖਤ ਤੇ ਟੰਗ ਦੇ।
ਮੈਂ ਕੀ ਕਰਾਂ ਬੰਦੇ ਦਾ, ਇਹ ਤਾਂ ਸਾਰਾ ਦਿਨ, ਮੈਂ ਇਹਨੂੰ ਤਾਂ ਫਿਲਮਾਂ 'ਚ ਹੋਣਾ ਚਾਹੀਦਾ ਸੀ। ਜਦੋਂ ਦੇਖੋ ਮੱਝ ਦੀ ਮੂਹਰੀ ਚੱਕ ਕੇ ਕਦੇ ਆਏ ਕਦੇ ਆਏ, ਮੈਂ ਤਾਂ ਮਰਦਾ, ਮੈਂ ਮਰਦਾ, ਮੈਂ ਮਰਦਾ, ਨਾਲੇ ਮਰਦਾ ਨਹੀਂ ਹੈਗਾ। ਕਿੱਥੇ ਜੇ ਪਹੁੰਚ ਗਿਆ? ਉਹ ਮੈਨੂੰ ਪਤਾ ਤੇਰੇ ਢੰਗਾਂ ਦਾ, ਤੂੰ ਹੁਣ ਅ, ਮਰਨ ਤਾਂ ਲੱਗਿਆ ਨਹੀਂ ਹੈਗਾ। ਆ ਲੈ ਸੌਦਾ ਲਿਖ, ਅੱਧਾ ਕਿਲੋ ਮੂੰਗੀ, ਅੱਧਾ ਕਿਲੋ ਟਮਾਟਰ, ਅੱਧਾ ਕਿਲੋ ਅ, ਆਲੂ ਵੀ ਲਿਆਈ, ਠੀਕ ਹੈ? ਆਉਂਦਾ ਹੋਇਆ।
ਹੈਲੋ, ਹਾਂ ਕੀ ਹੈ? ਹੁਣ ਨਹੀਂ ਮੈਂ ਬਚਦਾ, ਹੁਣ ਤਾਂ ਮੈਂ ਮੌਤ ਦੇ ਜਮਾ ਨੇੜੇ ਵਗ ਗਿਆ, ਹੁਣ ਤਾਂ ਮੈਂ ਮੌਤ ਦਾ ਫਰਿਸ਼ਤਾ ਬਣ ਗਿਆ। ਨਾ ਨਾ ਨਾ, ਹੁਣ ਨਹੀਂ ਮੈਂ ਬਚਦਾ।
ਮੈਨੂੰ ਪਤਾ ਤਾਂ ਹੈ ਤੂੰ ਕਿੱਥੇ ਮਰਨ ਲੱਗਿਆ ਤੇ ਪੁ- ਤੂੰ ਪਹਿਲਾਂ ਵੀਹ ਵਾਰ ਰੱਸਾ ਲੈ ਕੇ ਗਿਆ, ਪੂਰੀ ਤਾਂ ਪਾਉਂਦਾ ਨਹੀਂ ਹੈਗਾ, ਹੱਥ ਨੂੰ ਦੁਬਾਰੇ ਮੁੜ ਆਏਗਾ। ਹੁਣ ਜੇ ਆਏਗਾ ਨਾ, ਨਾਲ ਆਲੂ ਸਾਰਾ ਜਿਹੜਾ ਸੌਦਾ ਲਿਖਾਇਆ ਉਹ ਸਾਰਾ ਕੁਝ ਲੈ ਆਈ, ਤੇ ਨਾ ਲੈ ਕੇ ਆਵੇਂ।
ਹਾਂ, ਕੀ ਬੁੜਬੁੜ ਲਾਈ ਐ? ਮਗਰੋਂ ਉਹਦੀ ਫੋਨ ਖੜਕਾ ਦੂ। ਹਾਂ, ਮਰਨਾ ਕਿਤੇ ਸੌਖਾ ਪਿਆ ਹੈ। ਜੇ ਮੈਂ ਮਰ ਗਿਆ ਮੇਰੀ ਜ਼ਿੰਦਗੀ ਨਹੀਂ ਤਬਾਹ ਹੋ ਜੂ? ਊਈਂ ਮਰੀ ਜਾਂਦੀ ਆ ਭਕਾਈ। ਹਾਂ ਕੀ ਐ? ਜੇ ਮੈਂ ਤੇਰੇ ਮਗਰ ਲੱਗਣ ਲੱਗ ਗਿਆ, ਹੁਣ ਨੂੰ ਤਾਂ ਮੈਂ ਕਿੱਦੇ ਦਾ ਮਰ ਗਿਆ ਹੁੰਦਾ। ਕਮਲੀ ਜੀ, ਪਤਾ ਨਹੀਂ ਨਾ ਅਕਲ ਨਾ ਮੌਤ, ਜਦੋਂ ਦੇਖੋ ਬੁੜਬੁੜ ਕਰਦੀ ਰਹਿੰਦੀ ਐ, ਬੋਲਦੀ ਓ ਰਹਿੰਦੀ ਐ। ਪਤਾ ਨਹੀਂ ਕਿਹੜੇ ਤੋਤੇ ਦੀ ਚੁੰਝ ਲਵਾ ਕੇ ਲਿਆਈ ਐ ਇਹ ਆਪਦੇ ਪੇਕਿਆਂ ਤੋਂ। ਤੂੰ ਕੋਈ ਨਹੀਂ, ਤੂੰ ਮੈਨੂੰ ਘਰੇ ਆਉਣ ਦੇ, ਤੇਰੀਆਂ ਮੈਂ ਤੋੜੂ ਲੱਤਾਂ। ਅੱਛਾ ਜੇ ਐਡੀ ਗੱਲ ਐ, ਲੈ ਚੱਲ ਚੰਗਾ, ਕੋਈ ਨਹੀਂ, ਮੈਨੂੰ ਘਰੇ ਆਉਣ ਦੇ, ਆਹੀ ਰੱਸੇ ਨਾਲ ਬੰਨ੍ਹ ਕੇ ਲੱਤਾਂ ਤੋੜੂ ਤੇਰੀਆਂ, ਜੇ ਆਹ ਗੱਲ ਐ।
ਉਹੀ ਢੰਗਣ ਆ ਸਿਰੇ ਵਾਲਾ, ਕਿੱਥੇ ਲੈ ਕੇ ਆਉਂਦਾ ਕੁਛ, ਮੈਂ ਮਰਨ ਲੱਗਿਆ। ਜਾਂ ਤਾਂ ਮਰ ਜੇ ਬੰਦਾ, ਪੂਰੀ ਪਾ ਦੇ ਕੋਈ ਕੰਮ ਦੀ। ਉਰੇ ਬੈਠਾ ਮਾਂ ਨਾਲ ਸਾਡਾ ਸਿਰ ਖਾ ਰੱਖਿਆ, ਕਦੇ ਕਿੱਧਰ ਆ। ਇਹਨੂੰ ਮੈਂ ਜਿੱਥੇ ਮਰਜ਼ੀ ਦੇਖ ਲਾਂ, ਕਦੇ ਟੋਕਰਾ ਲੈ ਕੇ ਆਏ, ਕਦੇ ਆਏ, ਕਦੇ ਰੱਸੀ ਚੱਕ ਲਈ, ਮੈਂ ਮਰ ਜਾ, ਮੈਂ ਮਰ ਜਾ, ਨਾਲੇ ਮਰਦਾ ਨਹੀਂ ਹੈਗਾ। ਵੀ ਪੈ ਇੱਕ ਵਾਰ ਮਰ ਜੇ ਪੈ, ਪਰ ਪੈਂਡਾ ਛੁੱਟੇ।
ਜੇ ਐਡੀ ਗੱਲ ਐ ਨਾ, ਮਰਦਾ ਹੁਣ ਮੈਂ ਵੀ ਨਹੀਂ ਤੇ ਨਾ ਮੈਂ ਸੌਦਾ ਲੈ ਕੇ ਆਵਾਂ।